ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ਿਮਲਾ ਤੇ ਆਲੂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ, ਚਟਪਟੀ ਸਬਜ਼ੀ ਬਣਾਵਾਂਗੇ ਤੜਕੇ ਵਾਲੀ, ਤੇ ਉਹ ਤੁਸੀਂ ਦੇਖਿਓ। ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਜੀਰਾ ਪਾਤਾ। ਇਹ ਆਪਾਂ ਲਸਣ ਪਾਤਾ ਤੇ ਆਹ ਪਾ ਦਾਂਗੇ ਆਪਾਂ ਪਿਆਜ਼, ਟਮਾਟਰ ਪਾਵਾਂਗੇ ਆਪਾਂ ਬਾਅਦ ਵਿੱਚ। ਲਓ ਜੀ, ਇਹ ਆਪਣੇ ਪਿਆਜ਼ ਹੋ ਰਹੇ ਨੇ, ਬਸ ਹੋ ਚੱਲੇ ਨੇ। ਇਹਦੇ ਵਿੱਚ ਆਪਾਂ ਹਿੰਗ ਤੇ ਜੀਰਾ ਵਗੈਰਾ ਸਾਰਾ ਪਾਤਾ। ਤੇ ਇਹਦੇ ਲਈ ਆਪਾਂ ਲੈ ਲਈਆਂ ਆਲੂ, ਸ਼ਿਮਲਾ ਮਿਰਚ ਤੇ ਆ ਨਮਕ ਤੇ ਮਿਰਚਾਂ, ਹਲਦੀ ਤੇ ਜੀਰਾ ਤੇ ਥੋੜ੍ਹਾ ਜਿਹਾ ਚਾਟ ਮਸਾਲਾ, ਇਹ ਵਾਲਾ ਅੰਬਚੂਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਤੇ ਆਪਾਂ ਪੰਜ ਮਿੰਟ ਲਈ ਹੁਣ ਢੱਕ ਦੇਵਾਂਗੇ। ਨਮਕ ਪਾ ਦਾਂਗੇ, ਬਸ ਨਮਕ ਪਾ ਕੇ ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ। ਆਪਾਂ ਇਕੱਲਾ ਨਮਕ ਪਾਇਆ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਸਬਜ਼ੀ ਨੂੰ ਢੱਕ ਦਿੰਦੇ ਹਾਂ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਢੱਕ ਦਿੱਤਾ ਤੇ ਪੰਜ ਮਿੰਟ ਬਾਅਦ ਆਪਾਂ ਇਹਦੇ ਵਿੱਚ ਬਾਕੀ ਮਸਾਲੇ ਤੇ ਟਮਾਟਰ ਪਾਵਾਂਗੇ। ਇਹ ਆਪਣੇ ਆਲੂ ਫਿਫਟੀ ਪਰਸੈਂਟ ਤੋਂ ਜ਼ਿਆਦਾ ਹੋ ਗਏ ਨੇ। ਤੇ ਆਹ ਦੇਖੋ, ਕਿਉਂਕਿ ਮੈਂ ਥੋੜ੍ਹੇ ਨਾ ਬਰੀਕ ਹੀ ਕੱਟਦੀ ਹਾਂ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਟਮਾਟਰ। ਆਪਾਂ ਪਾਤਾ ਟਮਾਟਰ ਤੇ ਹੁਣ ਆਪਾਂ ਇਹ ਪਾ ਦਾਂਗੇ ਹਲਦੀ, ਮਿਰਚਾਂ ਤੇ ਕਾਲੀ ਮਿਰਚ, ਤੇ ਆਹ ਹੈਗਾ ਜੀਰਾ ਭੁੰਨਿਆ ਹੋਇਆ। ਤੇ ਆਹ ਹੁਣ ਆਪਾਂ ਪਾ ਕੇ ਸ਼ਿਮਲਾ ਮਿਰਚਾਂ ਤੇ ਇਹਨੂੰ ਮਿਕਸ ਕਰ ਦਾਂਗੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਸਬਜ਼ੀ ਬਣੇਗੀ। ਤੇ ਦੋ ਕੁ ਮਿੰਟ ਆਪਣੇ ਆਲੂ ਤਾਂ ਬਸ ਹੋ ਹੀ ਪਏ ਸੀਗੇ। ਤੇ
का बन रहा?
ਦੇਖੋ, ਆਪਣੀ ਹੋ ਗਈ ਹੈ ਤਿਆਰ ਤੇ ਇਹ ਆਪਾਂ ਪਾਤਾ ਹੈ ਹਰਾ ਧਨੀਆ। ਦੇਖੋ ਆਪਣੀ ਸਬਜ਼ੀ ਦੀ ਲੁੱਕ। ਲਓ ਜੀ, ਦੇਖੋ ਆਪਣੀ ਸਬਜ਼ੀ ਦੀ ਲੁੱਕ। ਤੇ ਪਲੀਜ਼ ਜੇਕਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ। ਸਬਸਕ੍ਰਾਈਬ ਤੁਸੀਂ ਬਹੁਤ ਘੱਟ ਕਰਦੇ ਹੋ ਤੇ ਪਲੀਜ਼ ਮੇਰੀ ਬੇਨਤੀ ਆ ਬਸ ਤੁਹਾਡੇ ਅੱਗੇ ਕਿ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲੇ ਦੱਸਿਓ ਕਿ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਸਬਜ਼ੀ ਦੀ ਲੁੱਕ ਦੇਖ ਲਓ ਤੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਧੰਨਵਾਦ ਜੀ ਸਾਰਿਆਂ ਦਾ।